ਤੁਸੀਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ ਹੋ ਮੈਨੂੰ ਪਤਾ ਹੈ ਮੈਂ ਸਾਰੀਆਂ ਸੀਡਿਸ ਕੈਸੇਟਸ ਦੇ ਵਿੱਚ ਵੀ ਸਟਾਇਰ ਕਰਦਾ ਰਿਹਾ ਬਹੁਤ ਸਾਰੇ ਪਰਿਵਾਰ ਆਹ ਜੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ 15 ਦਿਨ ਲਈ ਆ ਜਾਓ ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਦ ਪੇਕੇ ਨਾਲ ਨਾਤਾ ਜੁੜਿਆ ਰਹੇ ਆਪਦਾ ਘਰ ਦੇਖ ਲੈਣਗੇ ਆਪਦੇ ਰਿਸ਼ਤੇਦਾਰ ਉਹਨਾਂ ਨੂੰ ਮਿਲ ਲੈਣਗੇ ਜਿਹੜੀਆਂ ਜ਼ਮੀਨਾਂ ਪਲਾਟ ਦੇਖ ਲੈਣਗੇ ਬੜੀ ਮੁਸ਼ਕਿਲ ਆ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇਜ਼ਤੀ ਹੋ ਜਾਂਦੀ ਸੀ ਪੁਲਿਸ ਵਾਲਿਆਂ ਨੇ ਮਾਰਿਆ ਥੱਪੜ ਕਿਤੇ ਕੋਈ ਕੁਝ ਰੋਕ ਲਿਆ ਉਹ ਬੱਚਿਆਂ ਦੇ ਸਾਹਮਣੇ ਜਦੋਂ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ ਡੈਡ ਵੀ ਡੋਨਟ ਵਾਂਟ ਟੂ ਸਟੇ ਹੇਅਰ ਅਸੀਂ ਤਾਂ ਪਿੱਛੇ ਵਾਪਸ ਜਾਵਾਂਗੇ ਅਸੀਂ ਲੋ ਇਦਾਂ ਨਹੀਂ ਹੋਈ ਹੋਈ ਤੁਹਾਡੇ ਚ ਵੀ ਬੈਠੇ ਹੋਣੇ ਜਿੰਨਾਂ ਇਹ ਹੋਈਆਂ ਨੇ ਵੇਚਦਿਆਂ ਹੁੰਦੀ ਅਸੀਂ ਇੱਥੇ ਥਾਣੇ ਜਾਓ ਉੱਥੇ ਉਹ ਕਿੱਧਰ ਮੂੰ ਚੱਕਿਆ ਕਿਸੇ ਕੰਮ ਜਾਓ ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ ਇੱਕ ਮੇਰਾ ਦੋਸਤ ਹੈ ਉਹਨੇ ਗੱਲ ਦੱਸੀ ਮੈਨੂੰ ਕਹਿੰਦਾ ਯਾਰ ਆਪਣਾ ਦੋਸਤ ਹੈ ਕੈਲੀਫੋਰਨੀਆ ਚ ਕੰਮ ਕਰਦੇ ਟ੍ਰੈਕਿੰਗ ਦਾ ਕੰਮ ਕਰਦਾ ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚਲ 25 ਸਾਲ ਹੋ ਗਏ ਚੱਲ ਤੂੰ ਪਿਛਲੇ 5 ਸਾਲ ਦਾ ਹੀ ਠੇਕਾ ਦੇ ਦੇ। ਬਾਕੀ ਚੱਲ 20 ਸਾਲ ਤੂੰ ਬਾਹਰ ਹੀ ਜਿਹੜੀ ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ ਦੱਸ ਬੈਠਾ ਕਿਤੇ ਕਹਿੰਦਾ ਪੰਜ ਤਰੀਕ ਨੂੰ ਜਾਣਾ ਹੈ। ਉਹਨੇ ਕੀ ਕੀਤਾ ਕੋਈ ਐਸਆਈਐਸਐਚ ਉਹ ਲੋਕਲ ਜਾਣਦੇ ਹੁੰਦਾ। ਉਹਦੇ ਨਾਲ ਕੀਤੀ ਗੱਲ ਬੱਕਰੀ ਚੋਰੀ ਦਾ ਕੇਸ ਪਵਾਤਾ ਉਹਤੇ। ਔਰ ਬੱਕਰੀ ਚੋਰੀ ਦੇ ਕੇਸ 'ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ ਉਹ ਪੈਸੇ ਠੇਕਾ ਆਇਆ ਠੇਕਾ ਲੈਣ ਸੀ ਪੈਸੇ ਦੇ ਕੇ ਗਿਆ ਕਿ ਮੈਨੂੰ ਜਾ ਲੈਣ ਤਾਂ ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ ਕੰਮ ਤੋਂ ਨਾ ਕਰ ਦੇਣਾ ਮੈਨੂੰ ਉੱਥੇ ਆ ਕੰਮ ਹੁੰਦਾ ਰਿਹਾ ਜਾ ਫਿਰ ਤਰੀਕ ਕਿਉਂਕਿ ਤੁਹਾਡੀ ਤਾਂ ਇੱਕ ਵਾਪਸੀ ਦੀ ਡੇਟ ਹੁੰਦੀ ਹੈ ਕਨਫਰਮ ਉਹਨਾਂ ਚ ਟਲ ਜਾਂਦੇ ਸੀ ਵਿਚਾ ਉਹਨਾਂ ਚ ਟਲ ਜਾਓ ਇਹਨੂੰ ਤਾਂ ਜਾਣਾ ਹੀ ਜਾਣਾ ਹੈ ਇਹ ਦੱਸਦਾ ਤਾਂ ਸਕਦਾ ਨਹੀਂ ਇਸ ਤਰ੍ਹਾਂ ਦੀਆਂ ਖੱਜਲ ਖਵਾਰੀਆਂ ਜ਼ਮੀਨਾਂ ਦੇ ਝਗੜੇ ਆਉਂਦਿਆਂ ਨੂੰ ਇੱਕੋ ਬੜੀ ਫੇਮਸ ਗੱਲ ਆ ਮੈਂ ਕਿਹਾ ਸੀੜੀ 'ਚ ਵੀ ਕੀਤੀ ਸੀ ਜਲੰਧ ਕੋਈ ਆਇਆ ਐਨ ਆਰ ਆਈ ਉਹਨੇ ਆਖਿਆ ਪਲਾਟ ਦੇਖਿਆਈ ਆਪਣਾ ਬੜਾ ਵਧੀਆ ਸ਼ਾਨਦਾਰ ਪਲਾਟ ਆਪਣਾ ਬੜੀ ਪੌਸ਼ ਕਲੋਨੀ 'ਚ ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ ਉੱਥੇ ਲਿਖਿਆ ਵੀ ਹੋਇਆ ਡੀ ਐਸ ਪੀ ਫਲਾਣਾ ਸਿੰਘ ਤੇ ਉਹਨੇ ਬੈਲ ਮਾਰੀ ਨਿਕਲੇ ਬਾਅਦ ਕਹਿੰਦਾ ਹਾਂ ਜੀ ਦੱਸੋ ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ ਆ ਪਲਾਟ ਜਿਹੜਾ ਇਹਨੇ ਨੰਬਰ 968 ਨੰਬਰ ਜਿਹੜਾ ਹੈ ਇਹ ਮੇਰਾ ਹੈ ਨਾ ਮੈਂ ਤੁਹਾਨੂੰ ਕਿੰਨੂੰ ਕਹਾ ਕਹਿੰਦਾ ਤੇ ਵੀ ਮੇਰਾ ਕਹਿੰਦਾ ਸਰ ਕੋਠੀ ਕਹਿੰਦਾ ਫਿਰ ਮੇਰੀ ਕੋਠੀ ਤੇ ਲੈ ਆ ਗਿਆ ਹੋਣਾ ਫਿਰ ਹੁਣ ਪੁਲਿਸ ਚਾਹੇ ਕੌਣ ਬੰਗਾ ਲਵੇ ਜੀ ਬੜੇ ਪਲਾਟ ਤੁਹਾਡੇ ਇਦਾਂ ਕੋਠੀਆਂ ਥੱਲੇ ਆ ਗਏ ਯਾਰ ਸਹੀ ਹੈ ਨਾ ਹੁਣ ਉਹ ਪਲਾਟ ਕੋਠੀਆਂ ਜ਼ਮੀਨ ਤੁਹਾਨੂੰ ਦਿਵਾਉਣੇ ਨੇ ਕੋਠੇ ਵੀ ਨਾਲ ਆਉਗੀ ਹੁਣ ਵਿਆਜ ਚ ਕਮਾਲ ਲਵ ਯੂ 2 ਲਵ ਯੂ 3 ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਆਹੀ ਪਿਆਰ ਹੈ ਜਿਹੜਾ ਬਰੋਦੀਆਂ ਨੂੰ ਬੋਲਣ ਨਹੀਂ ਦਿੰਦਾ ਥੋੜਾ ਜਿਹਾ ਬੋਲਦੇ ਨੇ ਲੋਕ ਗਾਣਾ ਕੱਢਣ ਲੱਗ ਜਾਂਦੇ ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ ਹੈ ਮੈਂ ਥੱਲੋਂ ਆਇਆ ਮੈਂ ਧਰਤੀ ਤੋਂ ਆਇਆ ਜੀ मैं ग्राउंड तो आया बल्कि ग्राउंड तो भी थलो आया मैंने पत्रकार ने पूछा आप बहुत ऊंचाई पर चले गए मैं कहा अच्छा जी आपको डर नहीं लगता मैंने किस बात से कहीं नीचे आ गए तो मैं कहा जी तीह ती चाली चाली फुट डूगे बोर के टोया तो चो निकल के आए उदू थले पानी है जी बस ना सानू गहराइया तो डर लगता है ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜਾਏ ਉਹਨੂੰ ਮੰਨ ਕੇ ਸਮਤ ਬੱਚੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ